ਹੈਲੋ ਗਾਇਸ, ਆਪਾਂ ਚੱਲੇ ਸਤਲੁਜ। ਸਤਲੁਜ ਹੈਗਾ ਸਾਡੇ ਘਰ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੂਰ ਹੈਗਾ, ਪਰ ਕਹਿ ਰਹੇ ਸਾਰੇ ਪਾਣੀ ਬਹੁਤ ਆਇਆ, ਪਾਣੀ ਬਹੁਤ ਆਇਆ। ਆਪਾਂ ਹੈਗੇ ਲੁਧਿਆਣੇ ਵਾਲੀ ਸਾਈਡ, ਲੁਧਿਆਣੇ ਵਾਲੀ ਸਾਈਡ ਪਰ ਹੈ ਨਹੀਂ ਇੰਨਾ ਪਾਣੀ, ਪਰ ਜਾਣੇ ਫਿਰ ਵੀ ਦਿਖਾਉਂਦੇ ਤੁਹਾਨੂੰ ਕੀ ਮਾਹੌਲ ਹੈਗਾ ਉੱਥੇ ਦਾ। ਪਰ ਹੈ ਤਾਂ ਪਾਣੀ ਚਲੋ ਜ਼ਿਆਦਾ ਹੀ ਹੈ। ਹੁਣ ਆਏ ਆਪਾਂ ਸਤਲੁਜ, ਸਤਲੁਜ ਦਾ ਤੁਹਾਨੂੰ ਮੁਆਇਨਾ ਚੈੱਕ ਕਰਾਉਂਦੇ ਆ। ਪਾਣੀ ਤਾਂ ਹੈਗਾ ਉੱਦਾਂ, ਕਾਫੀ ਪਾਣੀ ਹੈ, ਬਹਾਵ ਬਹੁਤ ਹੈ ਪਾਣੀ ਦਾ, ਬਹੁਤ ਜ਼ਿਆਦਾ। ਉਹ ਦੇਖੋ ਸਾਹਮਣੇ ਦਰਗਾਹ ਆ ਸਾਡਾ ਵੀਰ। ਵਾਕਈ ਯਾਰ ਪਾਣੀ ਹੈਗਾ ਵੀ, ਮਜ਼ਾਕ ਦੀ ਕੋਈ ਗੱਲ ਨਹੀਂ, ਪਾਣੀ ਹੈਗਾ, ਬਹੁਤ ਹੈ ਪਾਣੀ ਸਤਲੁਜ 'ਚ ਪਾਣੀ ਬਹੁਤ ਹੈ। ਉੱਪਰ ਇਹ ਰੇਲਵੇ ਵਾਲਾ ਪੁੱਲ ਵੀ ਚੈੱਕ ਕਰ ਲਓ। ਹੈਗਾ ਪਾਣੀ ਵਾਧੂ ਆ। ਆਪਾਂ ਆਏ ਸ਼ਨੀਵਾਰ, ਸ਼ਨੀਵਾਰ ਦੇਖੋ ਕਿੰਨਾ ਪਾਣੀ ਭਰਿਆ ਹੋਇਆ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਭਰਿਆ ਹੋਇਆ ਸ਼ਨੀਵਾਰ, ਬਹੁਤ ਜ਼ਿਆਦਾ ਪਾਣੀ ਦਾ ਵਹਾਅ ਆ। ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ, ਸਾਰੇ ਪਾਸੇ ਪਾਣੀ।
Sensations representing nation पण नखरे हजार. किती साधी सिंपल तरी दिसते स्टायलिश, तुझ्या समोर फीकी बेबी बिल्ली आयलिश. तुझं डायमंड डायमंड तुझ्यासाठी काय पण तुझे नखरे हाय पण I like it like it. तुझं नोज प्रिंट.
ਪਾਣੀ ਤਾਂ ਆਇਆ, ਦੋਨੀ ਪਾਸੇ ਪਾਣੀ ਆਇਆ ਦੇਖੋ। ਰੇਲਵੇ ਵਾਲੀ ਸਾਈਡ ਮਤਲਬ ਪਾਣੀ ਹੈਗਾ, ਇੱਦਾਂ ਦੀ ਗੱਲ ਨਹੀਂ ਕਿ ਨਹੀਂ ਪਾਣੀ ਹੈਗਾ, ਪਰ ਪਾਣੀ ਹੈਗਾ ਆਪਣੇ ਮਤਲਬ ਲੁਧਿਆਣੇ ਵਾਲੀ ਸਾਈਡ ਤੇ, ਮਤਲਬ ਪੁੱਲ ਤੇ ਪਾਣੀ ਹੈਗਾ ਲੇਕਿਨ ਘੱਟ ਵੱਧ ਆ, ਪਿੰਡਾਂ ਪੁੰਡਾਂ ਵਾਲੀ ਸਾਈਡ ਜ਼ਿਆਦਾ ਵਾ।